ਓਏ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ ਦੋ।
ਦੋਸਤੋ, ਸਲੂਟ ਹੈ ਦੇਸ਼ ਦੀ ਆਰਮੀ ਨੂੰ ਜਿਹੜੀ ਸਰਹੱਦਾਂ ਤੇ ਰਾਖੀ ਕਰਦੀ ਹੈ। ਬਹੁਤ ਸਾਰੇ ਵੀਰਾਂ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਪਰ ਉਹ ਹੁੰਦੇ ਕਿਸੇ ਹੋਰ ਡਿਪਾਰਟਮੈਂਟ 'ਚ ਆ, ਠੀਕ ਹੈ। ਸੋ ਕਲਾ ਕਿਸੇ ਵੀ ਰੰਗ ਰੂਪ, ਨੌਕਰੀ ਪੇਸ਼ੇ ਦੀ ਮੁਹਤਾਜ ਨਹੀਂ ਹੁੰਦੀ। ਜਿਹੜੇ ਬੰਦੇ 'ਚ ਕਲਾ ਜਿਹੜੀ ਹੋਣੀ ਆ, ਉਹ ਹੋ ਕੇ ਰਹਿੰਦੀ ਹੈ, ਬੰਦਾ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਜੌਬ ਕਰਦਾ ਰਹੇ। ਇਹਨਾਂ ਫੌਜੀ ਵੀਰਾਂ ਨੇ ਬਹੁਤ ਹੀ ਸੋਹਣਾ ਗੀਤ ਗਾਇਆ। ਵੱਧ ਤੋਂ ਵੱਧ ਸਪੋਰਟ ਕਰਿਓ ਆਪਣੇ ਦੇਸ਼ ਦੀ ਆਰਮੀ ਨੂੰ ਪਿਆਰ ਕਰਨ ਵਾਲੇ, ਫੌਜੀ ਵੀਰਾਂ ਨੂੰ ਦਿਲੋਂ ਪਿਆਰ ਕਰਨ ਵਾਲੇ। ਲਾਈਕ ਕਰਕੇ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਜੈ ਜਵਾਨ ਜੈ ਕਿਸਾਨ ਜਾਂ ਸਲੂਟ ਟੂ ਇੰਡੀਅਨ ਆਰਮੀ ਜਰੂਰ ਲਿਖ ਕੇ ਜਾਇਓ। ਵੱਧ ਤੋਂ ਵੱਧ ਸਪੋਰਟ ਕਰਿਓ ਵੀਰਾਂ ਦੀ। ਦੇਖੋ ਦੋਸਤੋ, ਇਹਨਾਂ ਦੀ ਬਦੌਲਤ ਹੀ ਆਪਾਂ ਆਪਣੇ ਘਰਾਂ 'ਚ ਬੇਫਿਕਰ ਹੋ ਕੇ ਸੌਂਦੇ ਹਾਂ। ਇਹਨਾਂ ਦੀ ਰਿਸਪੈਕਟ ਆਪਣੇ ਲਈ ਆਪਣਾ ਫਰਜ਼ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਦੇਖੋ ਤੁਸੀਂ ਪੂਰੀ ਵੀਡੀਓ।
ਛੱਡਣੇ ਨੀ ਸੁੱਕੇ, ਬੜਾ ਸਹਿ ਕੇ ਵੇਖਿਆ, ਟਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ। ਉਹਨਾਂ ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ, ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ, ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਆ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, 24 ਸਿੱਖ ਇਹਨਾਂ ਉੱਤੇ ਬੜੀ ਅੱਕੀ ਆ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, ਸਿੱਖ ਫੌਜ ਇਹਨਾਂ ਉੱਤੇ ਬੜੀ ਅੱਕੀ ਆ। ਹਿੱਲ ਜਾਣ ਕਿੱਦਾਂ ਅੱਗੇ ਖੜ੍ਹੇ ਸਰਦਾਰ, ਹਿੱਲਣ ਨੀ ਦੇਣੇ ਅੱਗੇ ਖੜ੍ਹੇ ਸਰਦਾਰ। ਧੂੰਆਂ ਧੂੰਆਂ, ਓ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ। ਆ ਡਰਦਾ ਨੀ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਉਹ ਵੀ ਸਿੱਖ ਵਾਲਾ ਸੱਤੀ ਸੱਚ ਗਾਉਂਦਾ ਏ।
ਡਰਦਾ ਨਹੀਂ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਗਿੱਲਾਂ ਵਾਲੀ ਵਾਲਾ ਸੱਤੀ ਸੱਚ ਗਾਉਂਦਾ ਏ। ਉਹ ਵੀ ਠੋਕਣੇ ਨੇ ਜਿਹੜੇ ਸਾਡੇ ਦੇਸ਼ ਦੇ ਗੱਦਾਰ, ਠੋਕਣੇ ਨੇ ਉਹ ਵੀ ਜਿਹੜੇ ਦੇਸ਼ ਦੇ ਗੱਦਾਰ। ਧੂੰਆਂ ਧੂੰਆਂ, ਓਏ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ।